ਨੰਬਰ ਮਾੜਾ ਜਿਹਾ ਸੇਵ ਕਰੀ।
ਉਹਦੇ ਚ ਕਰਨੇ ਆ।
ਮੈਂ ਉੱਥੇ ਕਰ ਲਈ।
ਉਹਦੇ ਚ ਕਰਨੇ ਸੇਵ, ਇਹਦੇ ਚ ਰਿਚਾਰਜ ਹੀ ਆਣੀ।
ਨਹੀਂ ਕਰੇ ਬਾਈ, ਇਹ ਤਾਂ ਨਹੀਂ ਹੈ ਫਿਰ ਸਾਈਕਲ ਭਜਾਉਣ ਦਾ ਮਤਲਬ ਹੈਗਾ।
ਇਹ ਗੱਲ ਤੇਰੀ ਸਹੀ ਹੈ।
ਭਜਾਇਆ ਕਾਹਦੀ ਗੱਲੋਂ ਭਜਾਇਆ? ਇਹਨੇ ਕਾਹਦੀ ਗੱਲੋਂ ਭਜਾਇਆ ਫਿਰ? ਖਲਵਾਣਾ ਹੈ ਚੋਰੀ?
ਨਾ, ਨਾ, ਨਾ।
ਇਹ ਤਾਂ ਗਰੇ।
ਆ ਭੁਜੀਆ ਖਾਧੀ ਜਾਂਦਾ ਤੇਰਾ ਕੱਢ ਕੇ, ਭੁਜੀਆ ਖਾਧੀ ਜਾਂਦਾ ਤੇਰਾ ਕੱਢ ਕੇ।
ਕਰਨੀ।
ਚੱਪਲਾਂ ਪਾ ਲਾ, ਚੱਪਲਾਂ ਪਾ ਲਾ ਓਏ।
ਆਇਆ ਹੈ ਰਿੰਕੂ।
ਰੰਗੂ, ਚੱਪਲਾਂ ਪਵਾ ਆਉਂਦੀਆਂ।
ਪਤਾ ਕੋਈ ਆ ਕਰ, ਉਹ ਸਾਹਮਣੇ ਵਾਲਾ ਸਿੱਧਾ ਜਾਵੀਂ ਟਰਾਲੀ ਕੋਲ। ਘਰ ਤਾਂ ਮੈਨੂੰ ਪਤਾ ਹੀ ਨਹੀਂ ਹੁੰਦੇ।
ਉਹ ਭਜਾਉਣ ਦਾ ਮਤਲਬ
ਨਹੀਂ, ਨਹੀਂ, ਤੂੰ ਘਰੇ ਚੱਲ। ਨਾ, ਨਾ, ਏਦਾਂ ਨਹੀਂ ਕਰੀ, ਘਰੇ ਚੱਲ। ਨਹੀਂ, ਨਹੀਂ, ਅਗਾਂਹ ਤੂੰ ਨਹੀਂ ਭਜਾਂਦਾ। ਨਾ, ਨਾ, ਮੇਰਾ ਪੁੱਤ, ਘਰੇ ਚੱਲ।
ਉਹ ਫੋਨ ਦੇ ਹੁਣ, ਮੈਂ ਸਰਪੰਚ ਨੂੰ ਹੁਣੇ ਦੱਸ ਦੇਣਾ।
ਹਾਂ, ਸਰਪੰਚ ਨੂੰ ਦੱਸ ਦੇ, ਘਰੇ ਜਾ ਕੇ ਦੱਸ ਦੇ।
ਸੋਨੂੰ ਫੋਨ ਦੇ, ਸਹੀ ਗੱਲ।
ਉਹ ਮੇਰਾ ਫੋਨ ਕਿ ਦੂਜੇ ਦੇ?
ਰੀਚਾਰਜ ਹੀ ਮੇਰੇ ਕੋਲ ਨਹੀਂ, ਨਾ ਫੋਨ ਹੀ ਕੋਈ ਨਹੀਂ, ਘਰੇ ਰੱਖ।
ਉਹਨੇ ਦਾ ਫੋਨ ਤੇ ਵੇਖ ਕੋਈ ਮੋੜ ਤੇ ਓਏ। ਮੋੜ ਤੇ ਖੜਾ,
ਉਹ ਗਿਆ ਮੋੜ ਤੇ, ਗਿਆ ਮੋੜ ਤੇ।
ਗਲਤ ਗੱਲ ਹੈ। ਆ ਬੈਠਾ।
ਕੌਣ ਹੈ? ਮੈਂ ਥੋੜੀ ਆ।
ਆ ਯਾਰ।
ਆ ਖੜਾ, ਆ ਖੜਾ, ਆ ਪਰਾਂ ਖੜਾ ਵੇਖ ਸਾਹਮਣੇ। ਓ ਆੜੀ।
ਮੈਂ ਮਤ ਰਹਿ।
ਓਹੋ, ਚੱਲਾ, ਚੱਲਾ, ਮੋਟਰਸਾਈਕਲ ਤੇ ਚੱਲਾ ਵੇਖ। ਓ ਚੱਲਾ ਮੋਟਰਸਾਈਕਲ ਤੇ।
ਚੱਲਾ ਤੇ ਨਹੀਂ ਚੱਲਾ।
ਏ, ਆ ਵੇ, ਆ ਵੇ। ਮੂਹਰੇ ਆ ਗਿਆ ਹੁਣ।
ਕਿਉਂ ਲੁਕਦਾ?
ਓ ਫਿਰਦਾ ਸਾਹਮਣੇ ਯਾਰ।
ਕਿਉਂ ਲੁਕਦਾ?
ਚੁੱਪ ਕਰ। ਚੱਲ ਜਾ ਓਏ ਕਾਕਾ। ਜਾ, ਜਾ ਮੇਰਾ ਪੁੱਤ।
ਜਾ ਵਗ ਜਾ ਆੜੀ।
ਚੱਲ, ਚੱਲ, ਚੱਲ। ਉਹ ਪੈਗ ਲੱਗਾ, ਟਾਈਮ ਨਾਲ ਘਰੇ ਚੱਲ। ਤੇਰੇ ਮੰਮੀ ਡੈਡੀ ਉਡੀਕਦੀ ਹੋਣੀ, ਚੱਲ ਮੇਰੇ ਪੁੱਤ। ਮੰਮੀ ਤੇਰੇ ਡੈਡੀ ਉਡੀਕਦੇ ਹੋਣੇ, ਚੱਲ, ਚੱਲ, ਚੱਲ। ਉਹ ਨਹੀਂ, ਨਹੀਂ, ਸਿਆਣਾ ਬਣੀ ਜਾਂਦਾ। ਉਹ ਨਹੀਂ, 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 ਸਿਆਣਾ ਬਣੀ।
ਉਹ ਇੱਥੇ ਆਪੇ ਆਏ।
ਨਹੀਂ ਆਉਂਦੇ, ਅਗਾਂਹ ਤੂੰ ਅੱਜ ਆ ਗਿਆ ਪਹਿਲੀ ਵਾਰ ਉਹ।
ਤੇ ਉਹਨਾਂ ਨੇ ਫਿਰ ਕਿਹਾ।
ਅਗਾਂਹ ਤੂੰ ਨਹੀਂ ਪਜਾਮੇ ਨਹੀਂ ਪਜਾਮੇ ਯਾਰ, ਚੱਲ ਤੂੰ ਘਰੇ।
ਸਰਬੀ ਨੂੰ ਬੜਾ ਕੁੱਟਿਆ ਯਾਰ, ਹੱਥੇ ਆ ਜਾਂਦਾ।
ਤੂੰ ਤੇ ਕਰਨਾ ਚਾਹੁੰਦਾ ਸੀ ਯਾਰ।
ਹਾਂ, ਸਾਰਿਆਂ ਨੇ ਕਿਹਾ, ਮੈਂ ਇਕੱਲੇ ਨੇ ਕਹਿ ਸੀ। ਗੋਰੀ ਦਾ ਨਾਂ ਠੋਕਦੇ, ਗੋਰੀ ਤੇ ਬੜੀਆ ਕਿ ਗੋਰੀ ਫੜਿਆ ਯਾਰ, ਆਇਆ ਤੂੰ।
ਮੈਂ ਘਰੇ।
ਸਰਬੀ ਫੜ, ਸਰਬੀ ਨੂੰ।
ਮੈਂ ਘਰੇ ਹੋਇਆ।
ਉਹ ਧੱਕਾ ਲਾਈ ਫਿਰਦੀ ਉਹਨੂੰ। ਏ, ਹੋ ਕਿਤੇ ਗਿਆ। ਉਹਨੇ ਫਿਰ ਵਾਪਸ ਆਣਾ ਹੈ। ਉਹਨੇ ਫਿਰ ਵਾਪਸ ਆ ਜਾਣਾ ਹੈ।
ਹੁਣੇ ਲੈ ਆਵੀਂ ਜਾਂ ਲੈ ਸਰਪੰਚ ਨੂੰ।
ਸਰਬੀ।
ਮੁੱਕੀ ਜਾਂਦੀ।
ਯਾਰ ਮਾਰ, ਮਾਰ ਟਾਈਮ।
ਫੋਨ ਲੈ ਆਣਾ, ਮਾਮਾ ਨੂੰ ਭੇਜ।
ਸਰਬੀ।